ਮੌੜ ਵਿਖੇ ਪੁਰਾਣੀ ਰੰਜਿਸ਼ ਦੇ ਚੱਲਦੇ ਕੀਤਾ ਗਿਆ ਸੀ ਕਤਲ, ਇੱਕ ਔਰਤ ਸਮੇਤ ਚਾਰ ਨੂੰ ਕੀਤਾ ਗਿਆ ਗ੍ਰਿਫਤਾਰ। ਬਠਿੰਡਾ ਦੇ ਐਸਐਸਪੀ ਨੇ ਕੀਤੀ ਪ੍ਰੈਸ ਕਾਨਫਰੰਸ। ਬਠਿੰਡਾ ਦੇ ਮਿੰਨੀ ਸੈਕਟਰੀਏਟ ਵਿਖੇ ਐਤਵਾਰ ਨੂੰ 10 ਵਜੇ ਦੇ ਲਗਭਗ ਬਠਿੰਡਾ ਦੇ ਐਸਐਸਪੀ ਦੀਪਕ ਪਾਰਕ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਮੌੜ ਵਿਖੇ ਜਿਹੜਾ ਕਤਲ ਹੋਇਆ ਸੀ, ਪੁਰਾਣੀ ਰੰਜਿਸ਼ ਦੇ ਚੱਲਦੇ ਹੋਇਆ ਸੀ, ਉਹਦੇ ਵਿੱਚ ਇੱਕ ਔਰਤ ਸਮੇਤ ਚਾਰ ਵਿਅਕਤੀਆਂ ਨੂੰ ਉਹਨਾਂ ਵੱਲੋਂ ਗ੍ਰਿਫਤਾਰ ਕੀਤਾ ਗਿਆ ਤੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ।
ਇੱਕ ਸਾਡੇ ਮੌੜ ਦੇ ਵਿੱਚ ਵਾਰਦਾਤ ਹੋਈ ਸੀਗੀ 7 ਜੁਲਾਈ ਨੂੰ ਲਗਭਗ ਸ਼ਾਮ ਨੂੰ 7 ਵਜੇ ਦੇ ਕਰੀਬ ਦੋ ਵਿਅਕਤੀਆਂ ਨੇ ਇੱਕ ਵਿਅਕਤੀ ਨੂੰ ਗੰਡਾਸੇ ਨਾਲ ਉਹਦੇ ਪੈਰਾਂ ਤੇ ਕਾਫੀ ਜ਼ਿਆਦਾ ਵਾਰ ਕੀਤੇ ਸੀਗੇ, ਜਿਹਦੀ ਵੀਡੀਓ ਵੀ ਵਾਇਰਲ ਹੋਈ ਸੀ। ਤਾਂ ਬਾਅਦ ਦੇ ਵਿੱਚ ਇਲਾਜ ਦੇ ਦੌਰਾਨ ਉਹਨਾਂ ਦੀ ਬਠਿੰਡਾ ਦੇ ਵਿੱਚ ਮੌਤ ਹੋ ਗਈ ਸੀਗੀ। ਤੇ ਇਸ ਸੰਬੰਧ ਦੇ ਵਿੱਚ ਮੁਕੱਦਮਾ ਦਰਜ ਕੀਤਾ ਗਿਆ ਸੀ, ਜਿਸ ਦੇ ਜਿਹੜੇ ਮੁੱਖ ਆਰੋਪੀ ਹੈਗੇ, ਉਹ ਤਿੰਨ ਵਿਅਕਤੀ ਜਿਹੜੇ ਮੌਕੇ ਤੇ ਸੀਗੇ, ਉਹਨਾਂ ਨੂੰ ਬਠਿੰਡਾ ਪੁਲਿਸ ਵੱਲੋਂ ਅਰੈਸਟ ਕਰ ਲਿਆ ਗਿਆ ਹੈ। ਇਹਨਾਂ ਦੇ ਨਾਂ ਹੈਗੇ ਹਰਪ੍ਰੀਤ ਸਿੰਘ ਪੁੱਤਰ ਲਾਭ ਸਿੰਘ ਵਾਸੀ ਸੰਦੋਹਾ। ਇਹ ਤੇ ਪਹਿਲੇ ਵੀ ਪਰਚਾ 302 ਦਾ ਇੱਕ ਪਰਚਾ ਹੈਗਾ, ਐਨਡੀਪੀਐਸ ਦਾ ਪਰਚਾ ਹੈਗਾ, 392 ਦਾ ਇੱਕ ਪਰਚਾ ਹੈਗਾ। ਦੂਜਾ ਹੈਗਾ ਜਸਪ੍ਰੀਤ ਸਿੰਘ ਉਰਫ ਜਸ, ਇਹ ਰਹਿਣ ਵਾਲਾ ਹੈਗਾ ਪੀਰਕੋਟ ਦਾ। ਇਹਦੇ ਤੇ ਵੀ 326 ਦਾ ਪਹਿਲਾਂ ਪਰਚਾ ਹੈਗਾ, 392 ਦਾ ਪਰਚਾ ਹੈਗਾ। ਤੀਜਾ ਜਿਹੜਾ ਵਿਅਕਤੀ ਜਿਹੜਾ ਮੌਕੇ ਤੇ ਗੱਡੀ ਲੈ ਕੇ ਆਇਆ ਸੀ, ਗੱਡੀ ਦੇ ਵਿੱਚ ਇਹਨਾਂ ਨੂੰ ਲੈ ਕੇ ਆਇਆ ਸੀਗਾ, ਗੱਡੀ ਜਿਹਨੇ ਸਟਾਰਟ ਰੱਖੀ ਸੀ, ਬਾਅਦ ਚ ਇਹਨਾਂ ਨੂੰ ਇੱਥੋਂ ਮੌਕੇ ਤੋਂ ਲੈ ਕੇ ਗੱਡੀ ਦੇ ਵਿੱਚ ਫਰਾਰ ਹੋ ਗਿਆ ਸੀਗਾ। ਇਹਨਾਂ ਦਾ ਸਾਥੀ ਹਰਜੀਤ ਸਿੰਘ ਉਰਫ ਐਨਕੀ, ਇਹ ਲਹਿਰੀ ਦਾ ਰਹਿਣ ਵਾਲਾ ਹੈਗਾ। ਇਹਨਾਂ ਤਿੰਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਇਹਨਾਂ ਤੋਂ ਜਿਹੜੀ ਬਰਾਮਦਗੀ ਹੁਣ ਤੱਕ ਜਿਹੜੀ ਹੈਗੀ, ਜਿਹੜੀ ਹੋਂਡਾ ਸਿਟੀ ਕਾਰ ਇਹਨਾਂ ਨੇ ਵਾਰਦਾਤ ਲਈ ਇਸਤੇਮਾਲ ਕੀਤੀ ਸੀਗੀ, ਉਹ ਗੱਡੀ ਜਿਹੜੀ ਹੈਗੀ ਰਿਕਵਰ ਹੋ ਚੁੱਕੀ ਹੈ। ਇਸ ਤੋਂ ਇਲਾਵਾ ਕਨਸਪੀਰੇਸੀ ਦੇ ਵਿੱਚ ਇੱਕ ਆਪਣੇ ਇਹਨਾਂ ਦੀ ਬਲਬੀਰ ਕੌਰ ਜੋ ਹੈਗੀ ਮੌੜ ਦੀ ਰਹਿਣ ਵਾਲੀ, ਉਹਨਾਂ ਨੂੰ ਵੀ ਗ੍ਰਿਫਤਾਰ ਕੀਤਾ ਪਹਿਲਾਂ ਹੀ ਜਾ ਚੁੱਕਿਆ ਹੈ। ਤੇ ਇਹਦੀ ਜਿਹੜੀ ਵਜ੍ਹਾ ਰੰਜਿਸ਼ ਹੈ ਉਹ ਸਾਹਮਣੇ ਆਈ ਹੈ ਕਿ ਪਹਿਲਾਂ ਅਮਰਿੰਦਰ ਸਿੰਘ ਮੰਝਾ, ਜੋ ਕਿ ਬਲਬੀਰ ਕੌਰ ਦਾ ਬੇਟਾ ਸੀ, ਉਹਦੀ 2020 ਦੇ ਵਿੱਚ ਉਹਦਾ ਕਤਲ ਕੀਤਾ ਗਿਆ ਸੀਗਾ, ਜਿਸ ਕਤਲ ਕੇਸ ਦੇ ਵਿੱਚ ਇਹ ਜਿਹੜਾ ਹੁਣ ਮਰਨ ਵਾਲਾ ਹੈਗਾ, ਜਿਹਦਾ ਨਾਮ ਹੈਗਾ ਅਠੰਨੀ ਇਹਨੂੰ ਕਹਿੰਦੇ, ਤੇ ਇਹਨੂੰ ਜਿਹੜਾ ਹੈਗਾ ਇਸ ਕੇਸ ਦੇ ਵਿੱਚ 2021 ਦੇ ਵਿੱਚ ਇਹਨੂੰ ਬੇਲ ਹੋਈ ਸੀ, ਬੇਲਡ ਆਊਟ ਸੀਗਾ ਤੇ ਇਹਨਾਂ ਦੀ ਰੰਜਿਸ਼ ਚੱਲਦੀ ਸੀਗੀ। ਜਿਹੜੀ ਮੁੱਢਲੀ ਤਫਤੀਸ਼ ਦੇ ਵਿੱਚ ਇਹ ਵੀ ਸਾਹਮਣੇ ਆਇਆ ਹੈ ਕਿ ਇਹ ਹਰਪ੍ਰੀਤ ਸਿੰਘ, ਜਸਪ੍ਰੀਤ ਸਿੰਘ ਨੂੰ ਇੱਕ ਵਾਰ ਇਹਨੇ ਪਿੱਛੇ ਵੀ ਕਈ ਵਾਰ ਇਹਨਾਂ ਨੂੰ ਫੜ ਕੇ ਧਮਕੀ ਧਮਕੀ ਦਿੱਤੀ ਤੇ ਇਹਨਾਂ ਦੀ ਆਪਸ ਵਿੱਚ ਜਿਹੜੀ ਰੰਜਿਸ਼ ਸੀਗੀ ਉਹ ਜਾਰੀ ਸੀਗੀ ਤੇ ਇਸ ਕਰਕੇ ਉਸ ਦਿਨ ਇਹਨਾਂ ਨੇ ਉਸ ਤੇ ਅਟੈਕ ਕੀਤਾ ਤੇ ਇਵੈਂਚੁਅਲੀ ਉਹਦੀ ਡੈਥ ਹੋ ਗਈ। ਇਸ ਮੁਕੱਦਮੇ ਦੇ ਵਿੱਚ ਜਿਹੜੇ ਹੈਗੇ ਹੋਰ ਟੋਟਲ ਇਨੀਸ਼ੀਅਲੀ ਅਸੀਂ 6 ਅਕਿਊਜ਼ਡ ਨਾਮਜ਼ਦ ਕੀਤੇ ਸੀਗੇ। ਇੱਕ ਅਕਿਊਜ਼ਡ ਜਿਹੜਾ ਐਨਕੀ ਹੈਗਾ, ਉਹਨੂੰ ਬਾਅਦ ਦੇ ਵਿੱਚ ਨਾਮਜ਼ਦ ਕੀਤਾ ਹੈ ਤੇ ਜਿਹੜੇ ਮੇਨ ਮੌਕੇ ਤੇ ਸੀਗੇ ਤਿੰਨ ਅਕਿਊਜ਼ਡ, ਉਹ ਫੜੇ ਜਾ ਚੁੱਕੇ ਹੈ, ਇੱਕ ਮੇਨ ਕਨਸਪੀਰੇਟਰ ਫੜੇ ਜਾ ਚੁੱਕੇ ਹੈ। ਬਾਕੀਆਂ ਦਾ ਰੋਲ ਜਿਹੜਾ ਹੈਗਾ ਤਫਤੀਸ਼ ਦੇ ਦੌਰਾਨ ਸਾਹਮਣੇ ਆਇਆ।
ਟੋਟਲ ਕਿੰਨੇ ਫੜੇ ਗਏ?
ਟੋਟਲ ਚਾਰ ਫੜੇ ਗਏ ਜੀ।
ਔਰਤ ਸਮੇਤ ਜੀ?
ਲੇਡੀ ਸਮੇਤ ਚਾਰ ਹੈ?
ਜੀ, ਬਲਬੀਰ ਕੌਰ ਜਿਹੜੀ ਇਹਦੇ ਉਹ ਪੁਰਾਣਾ ਜਿਹੜਾ ਜਿਹਦੀ ਕਤਲ ਹੋਇਆ ਸੀਗਾ 2020 ਦੇ ਵਿੱਚ, ਅਮਰਿੰਦਰ ਮੰਜਾ, ਉਹਦੀ ਮਾਤਾ ਹੈ।
ਸਰ, ਇਹਦਾ ਕੀ ਕਸੂਰ ਸੀਗਾ ਜੀ ਜਿਹੜਾ ਲੇਡੀਜ਼ ਦਾ?
ਇਹਨਾਂ ਦੇ ਕਨਸਪੀਰੇਸੀ ਦੇ ਵਿੱਚ ਇਹ ਹੈਗੇ ਹੈ ਤੇ ਜਦੋਂ ਹੁਣ ਜਿਹੜੇ ਮੇਨ ਦੋਸ਼ੀ ਫੜੇ ਗਏ ਹੈ ਤੇ ਜਿਹੜੀ ਕਨਸਪੀਰੇਸੀ ਸਾਹਮਣੇ ਆਏਗੀ, ਉਹ ਇਨਵੈਸਟੀਗੇਸ਼ਨ ਦੌਰਾਨ ਫਿਰ ਸਾਹਮਣੇ ਆਏਗਾ ਕਿਹਦਾ ਕੀ ਰੋਲ ਹੈਗਾ, ਉਸੇ ਅਕੋਰਡਿੰਗ ਤਫਤੀਸ਼ ਦੌਰਾਨ ਐਗਜ਼ਾਮਿਨ ਕਰਾਂਗੇ।
ਸਰ, ਵੀਡੀਓ 'ਚ ਦੋ ਲੋਕ ਜਿਹੜੇ ਹੈਗੇ ਆ ਦਿਖਾਈ ਦਿੰਦੇ ਆ, ਤੀਸਰਾ ਤੁਸੀਂ ਕਾਰ ਵਾਲਾ ਜਿਹੜਾ ਕਹਿੰਦਾ, ਦੋ ਲੋਕ ਹੋਰ ਨੇ ਲੇਡੀਜ਼ ਤੋਂ ਇਲਾਵਾ, ਉਹ ਕੌਣ ਨੇ, ਕੀ ਉਹਨਾਂ ਦਾ ਰੋਲ ਹੈ ਸਾਰੇ ਕੇਸ ਦੇ ਵਿੱਚ?
ਉਹ ਜਿਹੜੇ ਜੀ ਜਦੋਂ ਬਿਆਨ ਲਿਖਾਏ ਗਏ ਸੀਗੇ, ਜਿਹੜੇ ਮ੍ਰਿਤਕ ਦੇ ਬ੍ਰਦਰ ਨੇ ਬਿਆਨ ਲਿਖਾਏ ਸੀਗੇ, ਉਹਦੇ ਵਿੱਚ ਜੋ ਵਿਅਕਤੀ ਨੇ ਲਿਖਾਏ ਸੀਗੇ, ਉਸ ਦੇ ਬੇਸਿਸ ਤੇ ਐਫਆਈਆਰ ਦਰਜ ਕੀਤੀ ਗਈ ਹੈ। ਹੁਣ ਮੇਨ ਜਿਹੜੇ ਕਤਲ ਕਰਨ ਵਾਲੇ ਹੈਗੇ ਫੜ ਲਏ ਗਏ ਹੈ ਤੇ ਬਾਕੀਆਂ ਦਾ ਰੋਲ ਇਸੀ ਜਿਹੜੇ ਇਹਨਾਂ ਤੋਂ ਪੁੱਛਗਿੱਛ ਕਰਾਂਗੇ ਤਫਤੀਸ਼ ਦੌਰਾਨ ਤਾਂ ਸਾਹਮਣੇ ਆਏਗਾ।
ਇਹਨਾਂ ਨਾਲ ਕੋਈ ਰਿਲੇਸ਼ਨ ਹੈ ਜੀ, ਜਿਹੜੇ ਬੰਦੇ ਤੁਸੀਂ ਨਾਮਜ਼ਦ ਕੀਤੇ ਨੇ?
ਜਿਹੜੇ ਨਾਮਜ਼ਦ ਹੈਗੇ, ਉਹਨਾਂ ਦਾ ਰੋਲ ਇਨਵੈਸਟੀਗੇਸ਼ਨ ਦੌਰਾਨ ਅਸੀਂ ਦੱਸਾਂਗੇ ਕਿ ਕੀ ਰੋਲ ਹੈ।
ਨਹੀਂ, ਰਿਲੇਸ਼ਨ ਦੀ ਗੱਲ।
ਰਿਲੇਸ਼ਨ ਵੀ ਦੱਸ ਦਾਂਗੇ।
ਇਹਦਾ ਪਤਾ ਲੱਗਿਆ ਸੀਗਾ ਕਿ ਵੀ ਇਹ ਕੋਈ ਉਹਨਾਂ ਦੇ ਰਿਸ਼ਤੇਦਾਰ ਜਾਂ ਕੋਈ ਯਾਰ ਦੋਸਤੀ ਦੇ ਵਿੱਚ ਸੀ?
ਹਾਂਜੀ, ਇਹ ਸਾਰੇ ਰਿਲੇਟਿਵ ਹੀ ਹੈਗੇ ਆਪਸ 'ਚ, ਜਾਂ ਤਾਂ ਫਰੈਂਡਸ਼ਿਪ ਹੈਗੀ, ਰਿਲੇਸ਼ਨ ਹੈਗਾ, ਲੇਕਿਨ ਰਿਲੇਟਿਵ ਹੋਣਾ ਉਹ ਤੇ ਅਸਲ ਦੇ ਵਿੱਚ ਕਨਸਪੀਰੇਸੀ ਸ਼ਾਮਿਲ ਹੋਣਾ, ਜੋ ਵੀ ਉਹਦੀ ਐਕਚੁਅਲ 'ਚ ਉਹਦੀ ਕੀ ਸ਼ਮੂਲੀਅਤ ਹੈਗੀ ਹੈ, ਉਹ ਜਦੋਂ ਇਹਨਾਂ ਦੀ ਪੁੱਛਗਿੱਛ ਅਸੀਂ ਕਰਾਂਗੇ ਤਾਂ ਉਹ ਚੀਜ਼ ਸਾਹਮਣੇ ਆਏਗੀ।
ਸਰ, ਇੰਨੇ ਦਿਨ ਲੱਗੇ ਪੁਲਿਸ ਨੂੰ ਇਹਨਾਂ ਨੂੰ ਫੜਨ ਵਾਸਤੇ, ਆਖਰ ਇਹ ਕਿੱਥੇ ਚਲੇ ਗਏ ਸੀ?
ਦੇਖੋ ਜੀ, ਪੁਲਿਸ ਤਾਂ ਪਹਿਲੇ ਦਿਨ ਤੋਂ ਐਕਟਿਵ ਹੈਗੀ ਹੈ। ਹਰ ਆਪਰੇਸ਼ਨ ਦੇ ਵਿੱਚ ਟਾਈਮ ਲੱਗਦਾ ਹੈ, ਕਿਉਂਕਿ ਇੰਟੈਲੀਜੈਂਸ ਬੇਸਿਸ ਤੇ, ਟੈਕਨੀਕਲ ਬੇਸਿਸ ਤੇ ਆਪਣੇ ਜਿਹੜਾ ਹੈਗਾ ਪਿੱਛਾ ਕਰਕੇ ਇਹਨਾਂ ਨੂੰ ਫੜਿਆ ਜਾਂਦਾ ਹੈ। ਤੇ ਮੈਂ ਤਾਂ ਇਸ ਟੀਮ ਨੂੰ, ਸਾਡੀ ਜਿਹੜੀ ਟੀਮ ਹੈਗੀ ਹੈ, ਐਸਪੀਡੀ, ਡੀਐਸਪੀ ਮੌੜ, ਸੀਆਈਏ 1, ਇਹਨਾਂ ਨੂੰ ਮੈਂ ਅਪਰੀਸ਼ੀਏਟ ਕਰਦਾ, ਕੰਗ੍ਰੈਚੁਲੇਟ ਕਰਦਾ ਕਿ ਇਹਨਾਂ ਨੇ ਕੰਟੀਨਿਊਅਸ ਆਪਰੇਸ਼ਨ ਕਰਕੇ ਤੇ ਦੋਸ਼ੀ ਜਿਹੜੇ ਸੀਗੇ ਉਹ ਫੜੇ।
ਸਰ, ਆਹ ਕਤਲ ਦੀ ਜਿਹੜੀ ਵਜ੍ਹਾ ਹੈਗੀ ਹੈ ਕਿ ਮਤਲਬ ਪਹਿਲਾਂ ਦਾ ਬਦਲਾ ਲਿਆ, ਤੇ ਪਹਿਲਾਂ ਵਾਲੇ ਕਤਲ ਦੀ ਕੋਈ ਵਜ੍ਹਾ ਸੀ ਜਾਂ ਕੋਈ ਹੋਰ ਲੜਾਈ?
ਉਹ ਇਹਨਾਂ ਨੂੰ ਹੁਣ ਪੁੱਛਾਂਗੇ ਜਿਹੜੇ ਦੋਸ਼ੀ ਹੈਗੇ ਕਿ ਪਹਿਲਾਂ ਵਾਲੇ ਕਤਲ ਦੀ ਕੀ ਵਜ੍ਹਾ ਸੀਗੀ ਤੇ ਉਸ ਦੇ ਵਿੱਚ ਹੋਰ ਕਿਹੜੇ ਕਿਹੜੇ ਵਿਅਕਤੀਆਂ ਦੇ ਨਾਮ ਇਹਨਾਂ ਦੇ ਹੈਗੇ ਤੇ ਇਹਨਾਂ ਦੇ ਜੇ ਕੋਈ ਹੋਰ ਟਾਰਗੇਟ ਸੀਗਾ ਤੇ ਉਹ ਵੀ ਅਸੀਂ ਕਲੀਅਰ।
ਤੇ ਬਲਵੀਰ ਕੌਰ ਕਿਸਾਨ ਫੈਮਿਲੀ ਨਾਲ ਸੰਬੰਧਿਤ ਹੈ ਜਾਂ ਕੋਈ ਹੋਰ ਹੈ? ਕੋਈ ਮੌੜ ਦੇ ਰਹਿਣ ਵਾਲੀ ਹੈ?
ਇਹਨਾਂ ਕੋਲ ਪੈਲੀ ਵਗੈਰਾ ਤੇ ਹੈਗੀ ਹੈ ਸ਼ਾਇਦ, ਲੇਕਿਨ ਇਹਨਾਂ ਦੇ ਕੋਲ ਕੀ ਪ੍ਰਾਪਰਟੀ ਹੈਗੀ, ਸੋਰਸ ਆਫ ਇਨਕਮ ਕੀ ਹੈ, ਉਹ ਅਸੀਂ ਐਗਜ਼ਾਮਿਨ ਕਰਨਾ ਹੈ।
ਸਰ, ਲੜਾਈ ਵੇਲੇ ਬਲਵੀਰ ਕੌਰ ਨਾਲ ਤਾਂ ਨਹੀਂ ਸੀ?
ਨਹੀਂ ਜੀ, ਮੌਕੇ ਤੇ ਨਹੀਂ ਸੀ, ਬਟ ਇਹਨਾਂ ਤੋਂ ਕਨਸਪੀਰੇਸੀ ਦੇ ਵਿੱਚ ਰੱਖਿਆ ਗਿਆ।
ਉਕਸਾਇਆ ਗਿਆ ਸੀ।
ਸਰ, ਜਿਹੜਾ ਹਰਪ੍ਰੀਤ ਤੇ ਜਸਪ੍ਰੀਤ ਸਿੰਘ ਹੈ, ਮੰਜੇ ਦੇ ਕੀ ਲੱਗਦੇ ਸੀ? ਪਹਿਲਾਂ 2020 ਦੇ ਵਿੱਚ ਮਰੇ ਆ, ਉਹ ਦੋਸਤ ਦਾ ਵੀ ਕਜ਼ਨ ਹੈ?
ਇਹ ਪ੍ਰਾਈਮਾ ਫੇਸਾਈ ਮੁੱਢਲੀ ਤਫਤੀਸ਼ ਦੌਰਾਨ ਤੇ ਆਪਣੇ ਉਹਨੂੰ ਦੋਸਤ ਹੀ ਕਹਿੰਦੇ ਆ, ਲੇਕਿਨ ਇਹ ਕਹਿੰਦੇ ਕਿ ਭਰਾ ਵਾਂਗੂ ਸਾਡਾ ਦੋਸਤ ਸੀਗਾ, ਬਟ ਐਕਚੁਅਲ ਕੋਈ ਰਿਲੇਸ਼ਨ ਹੈਗਾ, ਉਹ ਅਸੀਂ ਕਲੀਅਰ ਕਰਨਾ।
ਕਿਉਂਕਿ 9 ਤਰੀਕ ਨੂੰ ਵੀ ਬਰਸੀ ਸੀ ਸ਼ਾਇਦ, ਤਾਂ ਕਰਕੇ ਉਹਨਾਂ ਨੇ ਬਦਲਾ ਲਿੱਤਾ ਉਹ ਬਰਸੀ ਤੋਂ ਪਹਿਲਾਂ।
ਉਹ ਅਸੀਂ ਐਗਜ਼ਾਮਿਨ ਕਰ ਲਾਂਗੇ ਕਿ ਐਗਜ਼ੈਕਟ ਡੇਟ ਇਹਨਾਂ ਨੇ ਕਿਉਂ ਸਿਲੈਕਟ ਕੀਤੀ।